ਤੁਸੀਂ ਬਾਬੇ ਵਾਲੀ ਗੱਲ ਕੀਤੀ ਵੀ ਇਹ ਵੀ ਇੱਕ ਚਰਚਾ ਲੋਕਾਂ ਦੇ ਅੰਦਰ ਹੈ ਕਿ ਤੁਸੀਂ ਕਿਸੇ ਡੇਰੇ ਤੇ ਗੱਦੀ ਨਸ਼ੀਨ ਹੋ ਗਏ, ਲਾਲ ਬਾਦਸ਼ਾਹ ਦੇ ਤੁਸੀਂ ਚਲੇ ਗਏ, ਕੋਈ ਸੱਚਾਈ ਹੈ ਇਹਦੇ ਵਿੱਚ?
ਹਾਂਜੀ,
ਕਦੇ ਬਿਆਸ ਬਾਰੇ ਵੀ ਜ਼ਿਕਰ ਆਉਂਦਾ ਸੀ।
ਕਿਉਂਕਿ ਮੇਰੀ ਪਰਵਰਿਸ਼ ਜਿਹੜੀ ਹੋਈ ਹੈ ਨਾ, ਉਹ ਜ਼ਿਆਦਾ ਡੇਰੇ ਤੇ ਹੋਈ ਹੈ ਨਕੋਦਰ, ਕਿਉਂਕਿ ਮੇਰੇ ਉਸਤਾਦ ਜੀ ਉਹਨਾਂ ਦੇ ਬੈਤ ਹੈ ਨਾ, ਪਹਿਲੇ ਚੇਲੇ ਉਸਤਾਦ ਜੀ ਹੈ ਮੇਰੇ ਸ਼ਾਹ ਕੁੱਟੀ ਸਾਹਿਬ ਸਾਈਂ ਜੀ ਦੇ, ਤੇ ਉੱਥੇ ਹੋਈ।
ਜੀ। ਹੂੰ
ਤੇ ਫਿਰ ਉਸ ਤੋਂ ਬਾਅਦ ਲਾਲ ਬਾਦਸ਼ਾਹ ਸਰਕਾਰ। ਉਹ ਡੇਰਾ ਇੱਕ ਹੁੰਦਾ ਹੋਰ ਚੀਜ਼, ਇਹ ਹੈਗਾ ਤਕੀਆ।
ਹੂੰ
ਤਕੀਏ 'ਚ ਨਾ ਰਾਤ ਨੂੰ ਸਾਈਂ ਰਹਿੰਦਾ, ਨਾ ਸੰਗਤ ਰਹਿੰਦੀ, ਨਾ ਤਾਲਾ ਤੇ ਨਾ ਕੋਈ ਪ੍ਰਾਪਰਟੀ।
ਹੂੰ
ਆਪੇ ਹੀ ਪਕਾਓ ਤੇ ਆਪੇ ਹੀ ਖਾਓ ਤੇ ਮਾਲਕ ਦੇ ਗੁਣ ਗਾਓ। ਉੱਦਾਂ ਸੋ ਕਾਲਡ ਮੈਂ ਬਾਬਾ ਨੀਗਾ। ਇੱਕ ਜਿਹੜਾ ਡੇਰਾ ਕਹਿ ਲਓ ਜਾਂ ਤਕੀਆ ਕਹਿ ਲਓ, ਉਸ ਬਾਉਂਡਰੀ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਕੋਈ ਕਰ ਸਕਦਾ।
ਹੂੰ ਗੱਦੀ ਵਾਲੀ ਗੱਲ ਹੈ ਸੱਚੀ? ਕੋਈ ਗੱਦੀ ਨਸ਼ੀਨ ਹੋ ਤੁਸੀਂ?
ਹਾਂਜੀ, ਮੈਂ ਇੱਥੇ ਡੇਰੇ ਨੂੰ ਹੈੱਡ ਕਰਦਾ ਨਕੋਦਰ ਬਾਪੂ ਲਾਲ ਬਾਦਸ਼ਾਹ ਜੀ ਦੇ, ਲੇਕਿਨ ਮੈਂ ਪੁੱਛਾਂ ਦੇਣ ਵਾਲਾ ਬਾਬਾ ਨਹੀਂ, ਧਾਗੇ ਤਵੀਤ ਕਰਨ ਵਾਲਾ ਬਾਬਾ ਨਹੀਂ, ਡੇਲੇ ਜਾਂ ਪੁੱਠੇ ਕਰਕੇ।
ਰਾਈਟ। ਆ ਕ੍ਰਿਟੀਸਾਈਜ਼ ਵੀ ਕੀਤਾ ਜਾਂਦਾ ਇਸ ਗੱਲ ਨੂੰ ਕਿ ਤੁਸੀਂ ਡੇਰਾਵਾਦ ਨੂੰ ਪ੍ਰਫੁੱਲਿਤ ਕਰਦੇ ਹੋ।
ਹਾਂਜੀ,
ਕ੍ਰਿਟੀਸਾਈਜ਼ ਵੀ ਕੁਝ ਲੋਕ ਕਰਦੇ ਨੇ ਕਿ ਡੇਰਾਵਾਦ ਨੂੰ ਪ੍ਰਫੁੱਲਿਤ ਕੀਤਾ ਜਾ ਰਿਹਾ।
ਨਹੀਂ, ਇਹ ਨਾ ਸਮਝੀਏ।
ਹੂੰ
ਹਰ ਤਰ੍ਹਾਂ ਦਾ ਪੰਜਾਬ, ਵੈਸੇ ਪੰਜਾਬ ਬਾਰੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਗੁਰਾਂ ਨੂੰ ਹਰ ਰੰਗ ਪਸੰਦ ਸੀ, ਉਹਨਾਂ ਨੂੰ ਸੂਫੀਆਂ ਨੂੰ ਬੜਾ ਪਿਆਰ ਕਰਦੇ ਸਨ।
ਜੀ।
ਗੁਰੂ ਨਾਨਕ ਸਾਹਿਬ ਨੂੰ ਅਗਰ ਮੰਨਦੇ ਹਾਂ ਤਾਂ ਸੂਫੀਆਂ ਨੂੰ ਬੜਾ ਪਿਆਰ ਕਰਦੇ ਸੀ। ਦਸਮ ਪੀਰ ਪਾਤਸ਼ਾਹ ਦਾ ਵੀ ਦੇਖ ਲਓ, ਬੁੱਢਣ ਸ਼ਾਹ ਫਕੀਰ ਦੇਖ ਲਓ, ਬੁੱਧੂ ਸ਼ਾਹ ਫਕੀਰ ਦੇਖ ਲਓ। ਅਸੀਂ ਉੱਦਾਂ ਦੇ ਨਹੀਂ, ਮੇਰੇ ਕਹਿਣ ਦਾ ਮਤਲਬ ਅਸੀਂ ਉੱਦਾਂ ਦੇ ਨਹੀਂ, ਲੇਕਿਨ ਉਹਨਾਂ ਨੂੰ ਮੰਨਣ ਵਾਲੇ ਤਾਂ ਹੋ ਸਕਦੇ ਅਸੀਂ, ਭਲਾ ਹੋਵੇ ਉਹਦਾ।
ਹਾਂਜੀ, ਤੁਹਾਡੇ ਨਾਲ ਬੈਠੇ ਹੋਈਏ ਤੇ ਤੁਹਾਡੇ ਕੋਲ ਕੁਝ ਸੁਣਿਆ ਨਾ ਜਾਵੇ, ਮੇਰੇ ਖਿਆਲ ਇਹ ਤਾਂ ਸਾਡੇ ਵੇਖਣ ਵਾਲਿਆਂ ਨੇ ਮਨਜ਼ੂਰ ਨਹੀਂ ਕਰਨਾ। ਮੈਂ ਚਾਹੂੰਗਾ ਕਿ ਆਪਣੀ ਜ਼ੁਬਾਨੀ ਤੁਸੀਂ ਸੁਣਾਓ ਜ਼ਰੂਰ ਕੁਝ ਸਾਨੂੰ।
ਜੋ ਹੁਕਮ ਕਰੋ ਤੁਸੀਂ ਸੁਣਨਾ।
ਮੇਰੇ ਖਿਆਲ ਤਾਂ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, that would be much better. ਹਾਂਜੀ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਨਿਸ਼ਾਨੀਆਂ ਫਕੀਰ ਦੀਆਂ, ਸਾਨੂੰ ਦੇ ਗਈਆਂ ਫਕੀਰੀ ਅੱਖਾਂ ਹੀਰ ਦੀਆਂ, ਸਾਨੂੰ ਦੇ ਗਈਆਂ ਫਕੀਰੀ ਅੱਖਾਂ ਹੀਰ ਦੀਆਂ। ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਦੇ ਵਿੱਚ ਤੇਰਾ ਮੂੰਹ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਵੇ, ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ ਜਿਹੜੇ ਪਾਸੇ ਉਹ ਵੇਖਾਂ ਮੈਨੂੰ ਤੂੰ ਦਿਸਦਾ।
ਇੱਕ ਅੰਤਰਾ, ਸਿੱਲੀ ਸਿੱਲੀ ਆਉਂਦੀ ਹੈ ਹਵਾ।
ਹਾਂਜੀ। ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ। ਯਾਦਾਂ ਮੇਰੇ ਵਾਂਗੂ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਕੁਝ ਕਿਹਾ ਤਾਂ ਹਨੇਰਾ, ਇੱਕ ਮੇਰੀ ਪਸੰਦ ਦਾ ਸੁਣ ਲਓ।
ਜੀ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਜੋ ਵਿਦੇਸ਼ਾਂ ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ। ਜੋ ਵਿਦੇਸ਼ਾਂ ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ। ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ? ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ? ਆਖੋ ਇਹਨਾਂ ਨੂੰ ਉਜੜੇ ਘਰਿਓਂ ਜਾਣ ਹੁਣ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ।